ਮੈਂ ਕਿਹਾ ਘਰਾਂ ਦੇ ਗੁੱਸੇ ਇੰਨੇ ਕੁ ਵੱਧ ਗਏ ਆ ਕਿ ਤਲਾਕ ਤੇ ਗੱਲ ਮੁੱਕ ਜਾਂਦੀ ਆ, ਪਰ ਬੰਦਾ ਗੁੱਸੇ 'ਚ ਇੱਦਾਂ ਦੇ ਐਕਸ਼ਨ ਜਾਂ ਸਟੈਪ ਲੈ ਤਾਂ ਲੈਂਦਾ ਏ। ਲੜਾਈ ਗੁੱਸੇ ਕਰਕੇ ਤਲਾਕ ਹੋ ਜਾਂਦੇ ਆ ਤੇ ਬਾਅਦ 'ਚ ਬੰਦਾ, ਕੁੜੀ ਵੀ ਪਛਤਾਉਂਦੀ ਹੈ ਤੇ ਬੰਦਾ ਵੀ ਪਛਤਾਉਂਦਾ। ਕੁੜੀ ਨੂੰ ਮੁੰਡਾ ਮਿਲ ਜਾਂਦਾ ਏ ਤੇ ਬੰਦੇ ਨੂੰ ਬੁੜੀ ਮਿਲ ਜਾਂਦੀ ਹੈ, ਪਰ ਜਿਹੜਾ ਰਿਸ਼ਤਾ ਜੁੜਿਆ ਹੁੰਦਾ ਕਈ ਸਦੀਆਂ ਦਾ, ਤੋਂ ਇੱਕ ਮਿੰਟ 'ਚ, ਇੱਕ ਪਲ 'ਚ, ਇੱਕ ਚੁਟਕੀ 'ਚ, ਮਤਲਬ ਇੱਕ ਗੁੱਸਾ ਆਪਣਾ ਖਤਮ ਕਰ ਦਿੰਦਾ ਹੈ। ਤੇ ਗੁੱਸੇ ਨੂੰ ਹਮੇਸ਼ਾ ਕੰਟਰੋਲ 'ਚ ਰੱਖਿਆ ਕਰੋ। ਤੇ ਰਿਸ਼ਤੇ ਜਿਹੜੇ ਹੁੰਦੇ ਆ ਬਹੁਤ ਨਾਜ਼ੁਕ ਹੁੰਦੇ ਆ ਤੇ ਇਹ ਰਿਸ਼ਤੇ ਵਾਰ-ਵਾਰ ਨਹੀਂ ਜੁੜਦੇ, ਤੇ ਗੁੱਸਾ ਥੋੜ੍ਹਾ ਕੰਟਰੋਲ 'ਚ ਰੱਖਿਆ ਕਰੋ। ਅੱਜ ਕੱਲ੍ਹ ਤਾਂ ਰਿਸ਼ਤੇ ਟੁੱਟ ਜਾਂਦੇ, ਤਲਾਕ ਹੋ ਜਾਂਦੇ, ਲਾਸਟ 'ਤੇ ਬੱਚੇ ਵੀ ਨਹੀਂ ਵੇਖਦੇ ਵੀ ਸਾਡੇ ਬੱਚੇ ਆ ਪਿੱਛੇ ਜਾਂ ਸਾਡੀ ਫੈਮਿਲੀ ਆ ਜਾਂ ਅਸੀਂ ਦੁਬਾਰਾ ਤੋਂ ਸ਼ੁਰੂ ਕਰਾਂਗੇ ਜ਼ਿੰਦਗੀ। ਗੁੱਸੇ ਨੂੰ ਕੰਟਰੋਲ 'ਚ ਰੱਖੋ ਭਾਈ, ਇੰਨਾ ਕਿੰਨਾ ਕੁ ਗੁੱਸਾ ਹੈ? ਗੁੱਸਾ 2 ਮਿੰਟ ਦਾ ਰੱਖਿਆ ਕਰੋ, 5 ਮਿੰਟ ਦਾ ਰੱਖ ਲਿਆ ਕਰੋ, ਜ਼ਿਆਦਾ ਟਾਈਮ ਨਹੀਂ।